ਮੈਂ ਪ੍ਰਦੀਪ ਸ਼ਰਮਾ, ਨਵਾਂ ਜ਼ਮਾਨਾ ਟੀਵੀ ਵਾਸਤੇ। ਬੀਤੇ ਅੱਠ ਔਰ ਨੌਂ ਅਗਸਤ ਦੀ ਰਾਤ ਨੂੰ ਕਲਕੱਤਾ ਦੇ ਆਰਜੀਕਰ ਮੈਡੀਕਲ ਕਾਲਜ ਐਂਡ ਹਸਪੀਟਲ ਦੇ ਵਿੱਚ ਇੱਕ ਡਾਕਟਰ ਦੇ ਬਹੁਤ ਹੀ ਦਰਦਨਾਕ ਢੰਗ ਦੇ ਨਾਲ ਗੈਂਗ ਰੇਪ ਕਰਨ ਉਪਰੰਤ ਉਸ ਦਾ ਕਤਲ ਕਰ ਦਿੱਤਾ ਗਿਆ। ਇਸੇ ਸਿਲਸਿਲੇ ਦੇ ਵਿੱਚ ਅੱਜ ਲੁਧਿਆਣਾ ਦੇ ਵਿੱਚ Indian Doctors for Peace and Development, Social Thinker Forum ਅਤੇ ਪੰਜਾਬ ਇਸਤਰੀ ਸਭਾ ਵੱਲੋਂ ਸਮੂਹਿਕ ਤੌਰ ਤੇ ਪ੍ਰੋਟੈਸਟ ਕੈਂਡਲ ਮਾਰਚ ਆਰਗੇਨਾਈਜ਼ ਕੀਤਾ ਗਿਆ, ਜਿਸ ਦੇ ਵਿੱਚ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਅਮਰਿੰਦਰ ਰਾਜਾ ਵੜਿੰਗ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਰੋਸ ਮਾਰਚ ਵਿੱਚ ਆਪਣੇ ਵਿਚਾਰ ਵੀ ਸਾਂਝੇ ਕੀਤੇ। ਪੇਸ਼ ਹੈ ਇਸ ਦੀ ਇੱਕ ਰਿਪੋਰਟ, ਪੇਸ਼ਕਰਤਾ ਪ੍ਰਦੀਪ ਸ਼ਰਮਾ, ਨਵਾਂ ਜ਼ਮਾਨਾ ਟੀਵੀ ਵਾਸਤੇ।
ਕਰਾਂਗੇ, ਪ੍ਰਾਈਵੇਟ ਬਿੱਲ ਲੈ ਕੇ ਆਈਏ, ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਅਸੀਂ ਉਹਨਾਂ ਇਸ਼ੂਜ਼ ਤੇ ਚਰਚਾ ਕਰਵਾਈਏ। I will try my best. ਔਰ ਅਸੀਂ ਇਹਨਾਂ ਇਸ਼ੂਜ਼ ਦੇ ਉੱਤੇ ਲੜਾਂਗੇ, ਸੋਸ਼ਲ ਕਾਜ਼ ਤੇ ਲੜਾਂਗੇ। ਬੇਸ਼ੱਕ ਅਸੀਂ ਕਿਸੇ ਪਾਰਟੀ ਦੇ ਲਈ ਵਫਾਦਾਰ ਆ, ਅਸੀਂ ਆਪਦੇ ਘਰ ਲਈ ਆ, ਲੇਕਿਨ ਸਮਾਜ ਦੇ ਪ੍ਰਤੀ ਵੀ ਮੈਨੂੰ ਲੱਗਦਾ ਸਾਨੂੰ ਵਫਾਦਾਰੀ ਦਿਖਾਉਣੀ ਜ਼ਰੂਰੀ ਹੈ। ਐਂਡ ਆਮ ਵੈਰੀ ਸੌਰੀ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਹਾਂ ਔਰ ਇਸ ਦੇਸ਼ ਦੇ ਅੰਦਰ ਮੈਂ ਵੀ ਉਹ ਸਰਕਾਰਾਂ ਦੇ ਹਿੱਸੇ 'ਚ ਹਾਂ, ਪਰ ਅਸੀਂ ਹਜੇ ਸਾਡੇ ਹੱਥ ਬੰਨੇ ਨੇ, ਪਰ ਕੋਸ਼ਿਸ਼ ਕਰਾਂਗੇ ਕਿ ਅਸੀਂ ਆਉਣ ਵਾਲੇ ਸਮੇਂ 'ਚ ਇਹਨਾਂ ਤਮਾਮ ਇਸ਼ੂਜ਼ ਤੇ ਲੜਾਈ ਲੜੀਏ। And wherever you feel ਕਿ ਮੇਰੀ ਜ਼ਰੂਰਤ ਹੈ ਨਾ, ਇਸ ਇਸ਼ੂ ਤੇ ਨਹੀਂ, ਕਿਸੇ ਵੀ ਇਸ਼ੂ ਤੇ, ਕੋਈ ਲੁਧਿਆਣਾ 'ਚ ਕੋਈ ਗਰੀਬ ਦਾ, ਕੋਈ ਹੋਰ ਕਿਸੇ ਵਿਅਕਤੀ ਦਾ ਜਿਹਨੂੰ ਕੋਈ ਸੁਣਨ ਵਾਲਾ ਤਿਆਰ ਨਹੀਂ ਹੈ, ਤੇ ਮੈਨੂੰ ਸੰਸਥਾਵਾਂ ਆਵਾਜ਼ ਦੇਣੀ ਆ ਤਾਂ ਮੈਂ ਆਪਣੇ ਆਪ ਉੱਥੇ ਖੜਾ ਤੁਹਾਨੂੰ ਨਜ਼ਰ ਆਵਾਂਗਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ। ਇਸੇ ਕਰਕੇ ਅੱਜ ਮੈਂ ਤੁਰਿਆ ਜਾਂਦਾ ਰਾਸਤੇ 'ਚ, ਮੈਂ ਕਿਹਾ ਗੱਡੀ ਖੜਾਓ, ਡਾਕਟਰ ਸਾਹਿਬਾਨ ਖੜੇ ਹੈ। ਮੈਂ ਬੋਲਣਾ ਨਹੀਂ ਚਾਹੁੰਦਾ ਸੀਗਾ because ਫਿਰ ਲੋਕਾਂ ਨੂੰ ਲੱਗਦਾ ਕਿ ਇਹ ਪੋਲੀਟੀਕਲਾਈਜ਼ ਹੋ ਰਿਹਾ ਕੰਮ। I don't want to politicalize anything, ਪਰ I feel ਮੈਨੂੰ ਅੱਜ ਗਰਵ ਤੇ ਪ੍ਰਾਊਡ ਹੋਇਆ ਤੁਹਾਡੇ ਲੋਕਾਂ ਤੇ ਕਿ ਇੱਕ ਉਹ ਕਲਕੱਤੇ ਦੀ ਉਸ ਧੀ ਦੇ ਵਾਸਤੇ ਪੰਜਾਬ ਦੇ ਲੁਧਿਆਣਾ ਦੇ ਲੋਕਾਂ ਨੇ, ਪਟਿਆਲੇ ਦੇ ਲੋਕਾਂ ਨੇ, ਡਾਕਟਰ ਸਾਹਿਬਾਨਾਂ ਨੇ ਮਹਿਸੂਸ ਕਰਦਿਆਂ ਹੋਇਆਂ ਇਹ ਆਵਾਜ਼ ਬੁਲੰਦ ਕੀਤੀ ਹੈ। ਮੈਂ ਮਿੱਤਰਾ ਸਾਹਿਬ ਤੁਹਾਡਾ ਤੇ ਤੁਹਾਡੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਿਰ ਝੁਕਾ ਕੇ ਇਸ ਗੱਲ ਲਈ ਧੰਨਵਾਦ ਕਰਦਾ ਤਮਾਮ ਡਾਕਟਰ ਸਾਹਿਬਾਨ ਦਾ, ਔਰ ਜਿੱਥੇ ਮੈਨੂੰ ਤੁਸੀਂ ਆਵਾਜ਼ ਮਾਰੋਗੇ ਮੈਂ ਉੱਥੇ ਖੜਾ ਨਜ਼ਰ ਆਵਾਂਗਾ। Thank.
ਸਾਨੂੰ ਲੱਗਦਾ ਹੈ ਕਿ ਨਹੀਂ, ਸਾਨੂੰ ਆਜ਼ਾਦੀ ਹੁੰਦਿਆਂ ਹੋਇਆਂ ਵੀ ਆਜ਼ਾਦੀ ਨਹੀਂ ਹੈ। ਇੰਡੀਪੈਂਡੈਂਸ ਸਾਨੂੰ ਦਿੱਤੀ ਗਈ ਸੀ ਇਸੇ ਕਰਕੇ ਕਿ ਅਸੀਂ ਆਪਣੀ ਆਵਾਜ਼ ਉਠਾ ਸਕੀਏ, ਅਸੀਂ ਆਪਣੇ ਹੱਕਾਂ ਦੇ ਲਈ ਲੜ ਸਕੀਏ, ਪਰ ਅਸੀਂ ਇਦਾਂ ਦੇ ਹੱਕਾਂ ਦੇ ਪਿੱਛੇ ਨਹੀਂ ਲੜਨਾ ਚਾਹੁੰਦੇ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਹੱਕ ਅਗਰ ਸਾਨੂੰ ਮਿਲੇ ਨੇ ਆਜ਼ਾਦੀ ਦਾ ਜਾਂ ਸਾਨੂੰ ਜਸਟਿਸ ਦਾ, ਤੇ ਇਹ ਸਾਨੂੰ ਬਿਨਾਂ ਮੰਗਿਆਂ ਦਿੱਤੀ ਜਾਵੇ। ਪਹਿਲੀ ਗੱਲ, ਇਦਾਂ ਦੀ ਸਿਚੁਏਸ਼ਨਸ ਆਉਣੀ ਹੀ ਨਹੀਂ ਚਾਹੀਦੀ। ਬਟ ਮੈਨੂੰ ਇਹ ਸਭ ਤੋਂ ਜ਼ਿਆਦਾ ਬੁਰਾ ਲੱਗਦਾ ਹੈ ਕਿ ਈਵਨ ਨੌਂ ਤਰੀਕ ਦੀ ਘਟਨਾ ਹੋ ਚੁੱਕੀ ਹੈ ਤੇ ਹਜੇ ਤੱਕ ਉਹਨਾਂ ਨੂੰ ਕੋਈ ਵੀ ਜ਼ਿਆਦਾ ਇਦਾਂ ਦੀ ਪਨਿਸ਼ਮੈਂਟ ਨਹੀਂ ਦਿੱਤੀ ਗਈ ਕਿ ਦੁਬਾਰਾ ਦਾ ਇਦਾਂ ਦਾ ਕੇਸ ਨਾ ਹੋਵੇ। ਈਵਨ ਉਹ ਕੇਸ ਹੋਣ ਤੋਂ ਬਾਅਦ ਚੋਂ ਰੋਜ਼ ਦੇ ਰੋਜ਼ ਹਜ਼ਾਰਾਂ ਹੀ ਇਦਾਂ ਦੇ ਬਲਾਤਕਾਰ ਦੇ ਹੋਰ ਕੇਸਿਸ ਆ ਰਹੇ ਨੇ, ਜਿਹਨੂੰ ਸੋਚ ਸੁਣ ਕੇ ਸਾਨੂੰ ਨਾ ਇੰਨਾ ਬੁਰਾ ਲੱਗਦਾ ਹੈ ਕਿ ਬੰਦਾ ਚੌ ਕਰਨਾ ਤਾਂ ਬਹੁਤ ਕੁਝ ਚਾਹੁੰਦਾ ਹੈ, ਬਟ ਇਦਾਂ ਦੀ ਸਿਚੁਏਸ਼ਨਸ ਅਸੀਂ ਹੈਲਪਲੈਸ ਹੋ ਜਾਂਦੇ ਆ। We can not do anything more than raising our voice, but I really want our upcoming generations ਕਿ ਮੁੰਡਿਆਂ ਨੂੰ ਜ਼ਿਆਦਾ ਸਚੇਤ ਇਹਦੇ ਬਾਰੇ ਕੀਤਾ ਜਾ ਸਕੇ ਕਿ that it's not right to anyhow disrespect a woman. It's it's really important to educate our sons so that they don't do anything such like that. Even disrespecting a woman is a big thing, and rape ਵਰਗੇ crimes that they should be like punishable thing, ਕਿ ਇਦਾਂ ਦੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਕਿ ਦੂਸਰਾ ਬੰਦਾ ਸੋਚਣ ਲੱਗਿਆ ਵੀ ਉਹਦੀ ਰੂਹ ਕੰਬ ਜਾਵੇ।
ਅੱਜ ਅਸੀਂ Indian Doctors for Peace and Development, Punjab ਇਸਤਰੀ ਸਭਾ ਅਤੇ ਸੋਸ਼ਲ ਥਿੰਕਰਸ ਫੋਰਮ ਵੱਲੋਂ ਇੱਥੇ ਪ੍ਰਦਰਸ਼ਨ ਕੀਤਾ ਹੈ, ਜੋ ਪਿੱਛੇ ਜਿਹੇ ਨੌਂ ਤਰੀਕ ਨੂੰ ਕਲਕੱਤਾ ਵਿਖੇ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਇੱਕ ਨੌਜਵਾਨ ਇਸਤਰੀ ਡਾਕਟਰ ਨਾਲ ਬਲਾਤਕਾਰ ਤੇ ਬੜੀ ਦਰਿੰਦਗੀ ਨਾਲ ਉਸ ਦੀ ਹੱਤਿਆ ਹੋਈ ਹੈ, ਉਸ ਦੇ ਵਿਰੋਧ ਵਿੱਚ ਇਹ ਮੰਗ ਕਰਨ ਲਈ ਕਿ ਉੱਥੇ ਨਿਆਂ ਮਿਲੇ, ਦੋਸ਼ੀਆਂ ਨੂੰ ਫੌਰੀ ਤੌਰ ਤੇ ਫੜ ਕੇ ਸਜ਼ਾਵਾਂ ਸਖਤ ਤੋਂ ਸਖਤ ਦਿੱਤੀਆਂ ਜਾਣ। ਇਹ ਬੜੇ ਅਫਸੋਸ ਦੀ ਗੱਲ ਹੈ ਕਿ ਇੰਨੇ ਦਿਨ ਹੋ ਗਏ, ਹਾਲੇ ਤੱਕ ਪਤਾ ਹੀ ਨਹੀਂ ਲੱਗ ਰਿਹਾ। ਇਹ ਵੀ ਖਬਰਾਂ ਆ ਆ ਰਹੀਆਂ ਹਨ ਕਿ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਬੜੀ ਦੁੱਖ ਦੀ ਗੱਲ ਹੈ ਕਿ ਇਸ ਕਿਸਮ ਦੇ ਵਿਸ਼ੇ ਨਾਲ ਜੇ ਇਸ ਤਰੀਕੇ ਦਾ ਖਿਲਵਾੜ ਹੁੰਦਾ ਹੈ, ਜੇ ਇਹ ਖਬਰਾਂ ਕਿ ਉਹ ਕਿਸੇ ਉੱਚੇ ਦਰਜੇ ਦੇ ਸਿਆਸਤਦਾਨਾਂ ਦੇ ਨੇੜੇ ਦੇ ਮੁੰਡੇ ਸਨ, ਤਾਂ ਹੋਰ ਵੀ ਮਾੜੀ ਗੱਲ ਹੈ, ਹੋਰ ਵੀ ਘਿਨਾਉਣੀ ਗੱਲ ਹੈ। ਇਹ ਸਮਾਜ ਨੂੰ ਇੱਕ ਚੇਤਨ ਤੌਰ ਤੇ ਇਹਨਾਂ ਵਿਸ਼ਿਆਂ ਬਾਰੇ ਸੋਚਣਾ ਪਏਗਾ। ਸਰਕਾਰਾਂ ਦੀ ਜ਼ਿੰਮੇਵਾਰੀ ਹੈ ਕੋਈ ਐਸਾ ਮਾਹੌਲ ਬਣਾਉਣ। ਇਹ ਬੜਾ ਦੁੱਖ ਹੁੰਦਾ ਹੈ ਜਿਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਪੰਦਰਾਂ ਅਗਸਤ ਨੂੰ ਲਾਲ ਕਿਲੇ ਤੋਂ ਬੋਲ ਰਹੇ ਸਨ ਕਿ ਇਸਤਰੀਆਂ ਨੂੰ ਸੁਰੱਖਿਆ ਦਿਓ, ਉਦੋਂ ਬ੍ਰਿਜ ਭੂਸ਼ਣ ਸ਼ਰਨ ਸਿੰਘ, ਜਿਹਦੇ ਤੇ ਯੌਨ ਸ਼ੋਸ਼ਣ ਦੇ ਅਪਰਾਧ ਦੇ ਦੋਸ਼ ਹਨ, ਉਹਦਾ ਲੜਕਾ ਪਿੱਛੇ ਬੈਠਾ ਤਾੜੀਆਂ ਮਾਰ ਰਿਹਾ ਸੀ। ਹਾਥਰਸ ਦਾ ਕਾਂਡ ਹੋਇਆ, ਨਰਿੰਦਰ ਮੋਦੀ ਨਹੀਂ ਬੋਲਿਆ।
ਸੈਂਟਰਲ ਪ੍ਰੋਟੈਕਸ਼ਨ ਐਕਟ ਜੇ ਸੀਗਾ, ਡਾਕਟਰ ਕਿੰਨੀ ਪ੍ਰੋਟੈਕਸ਼ਨ ਵਰਕ ਪਲੇਸ ਦੇ ਕਿੰਨੀ ਹੁੰਦੀ ਹੈ, ਉਹਦੇ ਲਈ ਪਾਸ ਤਾਂ ਹੋ ਗਿਆ, ਪਰ ਉਹਦੀ ਇੰਪਲੀਮੈਂਟੇਸ਼ਨ ਜ਼ਰੂਰੀ ਹੈ। ਅਹ ਕਿਤਨੇ ਕਾਨੂੰਨ ਬਣ ਜਾਂਦੇ ਨੇ, ਬਟ ਉਹਦਾ ਡਰ ਜਾਂ ਉਹਦਾ ਅਸਰ ਤਾਂ ਹੀ ਹੋਊਗਾ ਜਦੋਂ ਉਹ ਕਾਨੂੰਨ ਲੱਗੇਗਾ। ਜੇ ਕੋਈ ਵੀ ਬੰਦਾ, ਸਿਰਫ ਡਾਕਟਰ ਨਹੀਂ, ਕੋਈ ਵਕੀਲ ਹੈ, ਕੋਈ ਮਿਨਿਸਟਰ ਹੀ ਹੈ, ਆਪਣੀ ਵਰਕ ਪਲੇਸ ਤੇ ਉਹਦੇ ਉੱਤੇ ਕੋਈ ਹੱਥ ਲਗਾਏ, ਉਸ ਤੋਂ ਪਹਿਲਾਂ ਲੋਕਾਂ ਦੀ ਰੂਹ ਕੰਬਣੀ ਚਾਹੀਦੀ ਹੈ। ਇੱਦਾਂ ਦੇ ਨਾ- ਕਾਨੂੰਨ ਸਾਨੂੰ ਕਾ- ਕਾਮਯਾਬ ਚਾਹੀਦੇ ਹੈ, ਜਸਟ ਔਨ ਪੇਪਰ ਨਹੀਂ।
ਤੁਹਾਨੂੰ ਅਹ, ਕੀ ਲੱਗਦਾ ਕਿ ਜਿਸਲੇ ਬੀਇੰਗ ਲੇਡੀਜ਼ ਕਈ ਵਾਰੀ ਤੁਹਾਨੂੰ ਨਾਈਟ ਡਿਊਟੀ ਵੀ ਕਰਨੀ ਪੈਂਦੀ ਹੋਏਗੀ, ਜਾਂ ਹੁਣ ਇਸ ਤਰ੍ਹਾਂ ਦੇ ਜਿਹੜੇ ਅਹ, ਹਾਦਸੇ ਹੁੰਦੇ ਨੇ, ਉਹਦੇ ਤੋਂ ਤੁਹਾਡਾ ਦਿਲ ਵੀ ਕੰਬਦਾ ਹੈ ਕਿ ਰਾਤ ਨੂੰ ਡਿਊਟੀ ਕਰਨ ਤੋਂ?
ਜਦੋਂ ਅਸੀਂ ਕੀਤਾ, ਹੁਣ ਮੇਰੀ ਬ੍ਰਾਂਚ ਇੱਦਾਂ ਦੀ ਹੈ ਕਿ ਅੱਖਾਂ ਦੀ ਹੈ ਤੇ ਐਮਰਜੈਂਸੀ ਨਹੀਂ ਹੁੰਦੀ, ਬਟ ਮੇਰੀ ਮੇਰੀ ਭਾਈ ਬਹਿਨ ਜਿੱਧਰ ਡਾਕਟਰਸ ਹੈ, ਸਾਰੇ ਨਾਈਟ ਡਿਊਟੀ ਕਰਦੇ ਹੈ, ਤਾਂ ਹੀ ਸਿਸਟਮ ਚੱਲਦਾ ਹੈ, ਕਿਉਂਕਿ ਐਮਰਜੈਂਸੀ ਤਾਂ ਰਾਤ 'ਚ ਹੀ ਆਉਂਦੀ ਹੈ।
ਜੀ ਜੀ
ਤੇ ਜਦੋਂ ਅਸੀਂ ਡਿਊਟੀ ਕਰਦੇ ਸੀਗੇ ਪਹਿਲਾਂ ਸਟੂਡੈਂਟ ਲਾਈਫ ਤੇ, ਤੇ ਕਦੇ ਵੀ ਨਹੀਂ ਸੋਚਿਆ ਕਿ ਹਸਪਤਾਲ 'ਚ ਕੁਝ ਹੋ ਸਕਦਾ ਹੈ ਨਾ। ਅਸੀਂ ਸਾਨੂੰ ਸੋਚਦੇ ਸੀਗੇ ਕਿ ਇਹ ਤਾਂ ਬਹੁਤ ਸੇਫ ਪਲੇਸ ਹੈ, ਤੇ ਹੁਣ ਤਾਂ ਉਹ ਮਿਥ ਚਲਾ ਗਿਆ ਹੈ।
ਹਾਂ
ਤੇ ਲੋਕਾਂ ਨੂੰ ਇਹ ਸੋਚਣ ਦੀ ਜ਼ਰੂਰਤ ਹੈ ਕਿ ਹਸਪਤਾਲ 'ਚ ਅਗਰ ਡਾਕਟਰ ਸੇਫ ਨਹੀਂ ਹੈ ਤਾਂ ਤੁਸੀਂ ਵੀ ਤਾਂ ਆਓਗੇ ਨਾ ਹਸਪਤਾਲ ਮਰੀਜ਼ ਬਣ ਕੇ, ਡਿਲੀਵਰੀ ਦੇ ਲਈ, ਕਿਸੇ ਵੀ ਚੀਜ਼ ਦੇ ਲਈ ਲੋਕਾਂ ਨੂੰ ਹਸਪਤਾਲ ਆਉਣਾ ਪੈਣਾ, ਤਾਂ ਤੁਸੀਂ ਕਿੱਦਾਂ ਸੇਫ ਹੋ?
ਹਾਂ ਹਾਂ ਹਾਂ, ਬਿਲਕੁਲ ਠੀਕ ਹੈ।